ਸਤਿਗੁਰਾਂ ਦੇ ਪਵਿੱਤਰ ਦਰ ਦੇ ਉੱਤੇ ਹਾਜ਼ਰੀਆਂ ਲਵਾ ਰਹੇ ਹਾਂ। ਆਓ ਜੀ, ਜਿੰਨੇ ਸਰੀਰ ਆਪਾਂ ਜੁੜ ਬੈਠੇ ਹਾਂ, ਗੁਰੂ ਸ਼ਬਦ ਦੀ ਵਿਚਾਰ ਦੇ ਵਿੱਚ ਮਨ ਨੂੰ ਜੋੜਨਾ ਕਰੀਏ। ਲੜੀਵਾਰ ਵਿਆਖਿਆ ਆਪਾਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਗੁਰਬਾਣੀ ਸੁਖਮਨੀ ਸਾਹਿਬ ਦੀ ਸ਼ੁਰੂ ਕੀਤੀ ਹੈ। ਰਲ ਮਿਲ ਕੇ ਜਿੰਨੀ ਸਤਿਗੁਰ ਨੇ ਸੁਮੱਤ ਬਖਸ਼ਿਸ਼ ਕੀਤੀ ਹੈ, ਤੁਛ ਬੁੱਧੀ ਦੇ ਅਨੁਸਾਰ ਗੁਰਬਾਣੀ ਨੂੰ ਅਰਥਾਂ ਨੂੰ ਸਮਝੀਏ, ਤਾਂ ਕਿ ਗੁਰਬਾਣੀ ਦੇ ਅਰਥਾਂ ਨਾਲ ਜਦੋਂ ਆਪਾਂ ਨੂੰ ਸਮਝ ਹੋਣਗੇ ਪਿਆਰਿਓ, ਗੁਰਬਾਣੀ ਦਾ ਰਸ ਵੱਖਰਾ ਬਣ ਜਾਂਦਾ ਹੈ। ਗੁਰਬਾਣੀ ਵੈਸੇ ਰਸ ਦੇਣ ਵਾਲੀ ਹੈ। ਇੱਕ ਗੱਲ ਤੁਸੀਂ ਧਿਆਨ ਨਾਲ ਸਮਝ ਲਓ ਇਹ ਕਿ ਜਦੋਂ ਤੁਹਾਡੀ ਸੁਰਤ ਦੇ ਵਿੱਚ ਗੁਰਬਾਣੀ ਦਾ ਅਰਥ ਪਤਾ ਹੋਇਆ ਨਾ ਤੁਹਾਨੂੰ, ਤੇ ਰਸ ਵੱਖਰਾ ਬਣੂਗਾ, ਆਨੰਦ ਹੀ ਵੱਖਰਾ ਗਾ। ਜਦੋਂ ਤੁਹਾਨੂੰ ਅੰਦਰ ਗੁਰਬਾਣੀ ਦੇ ਅਰਥ ਦਾ ਪਤਾ ਹੋਇਆ, ਘਣਾ ਰੰਗ ਬਣ ਜਾਂਦਾ ਜੀ। ਜਿਵੇਂ ਸੰਘਣੀ ਛਾਂ ਹੁੰਦੀ ਹੈ ਨਾ, ਸੰਘਣੀ ਛਾਂ ਆਨੰਦਿਤ ਹੁੰਦੀ ਹੈ। ਆਪਾਂ ਕਹਿ ਲਈਏ ਬੋਹੜ ਦੀ ਛਾਂ ਬੜੀ ਸੰਘਣੀ ਹੈ। ਬਸ ਇਵੇਂ ਜਿਵੇਂ ਜਦੋਂ ਅਰਥ ਦਾ ਪਤਾ ਹੋਇਆ ਤੇ ਫਿਰ ਸੰਘਣੀ ਛਾਂ, ਬਹੁਤ ਛੋਟੀ ਉਦਾਹਰਨ ਹੈ ਜੀ ਤਾਂ ਪਿਆ- ਗੁਰਬਾਣੀ ਦੇ ਆਨੰਦ ਨੂੰ ਤਾਂ ਕਿਹਾ ਨਹੀਂ ਜਾ ਸਕਦਾ। ਸੋ ਆਓ ਜੀ, ਆਪਾਂ ਅੱਜ ਤੀਜੇ ਪਦ ਦੀ ਵਿਆਖਿਆ ਸ਼ੁਰੂ ਕਰਦੇ ਹਾਂ। ਵੈਸੇ ਦੋ ਪਦਾਂ ਦੀ ਆਪਾਂ ਵਿਚਾਰ ਕਰਨ ਦੀ ਕੋਸ਼ਿਸ਼ ਕਰਾਂਗੇ ਜੀ ਅੱਜ। ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ, ਪ੍ਰਭ ਕੈ ਸਿਮਰਨ ਜਪ ਤਪ ਪੂਜਾ, ਪ੍ਰਭ ਕੈ ਸਿਮਰਨ ਬਿਨਸੈ ਦੂਜਾ, ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਕੈ ਸਿਮਰਨ ਦਰਗਹਿ ਮਾਨੀ, ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪ੍ਰਭ ਕੈ ਸਿਮਰਨ ਸੋ ਫਲ ਫਲਾ। ਸੇ ਸਿਮਰੈ ਜਿਨ ਆਪ ਸਿਮਰਾਏ, ਨਾਨਕ ਤਾਂ ਕੈ ਲਾਗੋ ਪਾਏ। ਇਹ ਹੈ ਜੀ ਤੀਜਾ ਪਦ, ਪਹਿਲੀ ਅਸ਼ਟਪਦੀ ਦਾ ਤੀਜਾ ਪਦ। ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਕਹਿੰਦੇ, ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਰਿੱਧੀਆਂ ਸਿੱਧੀਆਂ ਤੇ ਨੌ ਨਿਧੀਆਂ ਦਾ ਖਜ਼ਾਨਾ ਪ੍ਰਾਪਤ ਹੋ ਜਾਂਦਾ ਹੈ। ਤੇ ਨੌ ਨਿਧੀਆਂ ਦਾ ਖਜ਼ਾਨਾ ਕੀ ਹੈ ਜੀ? ਨੌ ਨਿਧ ਅੰਮ੍ਰਿਤ ਪ੍ਰਭ ਕਾ ਨਾਮ ਦੇਹੀ ਕਾ ਇਸਮੈ ਵਿਸ਼ਰਾਮ। ਦੇਹੀ ਦੇ ਵਿੱਚ ਹੀ ਵਿਸ਼ਰਾਮ ਹੈ ਜੀ। ਇਹ ਬਾਹਰੋਂ ਸਾਨੂੰ ਨਾਮ ਜਪਣ ਦੀ ਕਿਉਂ ਲੋੜ ਹੈ ਜੀ? ਜਿਵੇਂ ਨਾ ਬੋਰ ਆਪਾਂ ਕਰਦੇ ਆਂ ਤੇ ਬਾਹਰੋਂ ਪਾਣੀ ਪਾਉਣਾ ਪੈਂਦਾ ਜੀ। ਜਦੋਂ ਪਾਣੀ ਚਕਾਉਣੇ ਆ ਨਾ ਆਪਾਂ, ਬਾਹਰੋਂ ਪਾਣੀ ਪਾਉਣਾ ਪੈਂਦਾ ਹੈ ਤੇ ਫਿਰ ਬੋਰ ਪਾਣੀ ਚੱਕ ਲੈਂਦਾ ਹੈ। ਫਿਰ ਤਾਂ ਨਹੀਂ ਪਾਣੀ ਪਾਉਣ ਦੀ ਲੋੜ ਪੈਂਦੀ ਨਾ ਜੀ। ਬਾਹਰੋਂ ਪਾਣੀ ਪਾਉਣਾ ਪੈਂਦਾ, ਫਿਰ ਜਾ ਕੇ ਨਲਕਾ ਸੀ ਜਿਹੜਾ ਪਾਣੀ ਚੱਕਦਾ ਹੁੰਦਾ ਸੀ ਜੀ, ਬਾਹਰੋਂ ਪਾਣੀ ਪਾਉਂਦੇ ਪਹਿਲਾਂ ਤੇ ਜਦੋਂ ਮਾਰੀ ਜਾਂਦੇ ਮਾਰੀ ਜਾਂਦੇ ਬੋਕੀਆਂ ਹੇਠੋਂ ਪਾਣੀ ਜੁੜ ਜਾਂਦਾ, ਫਿਰ ਫਿਰ ਆਪੇ ਤੁਰਿਆ ਆਉਂਦਾ ਸੀਗਾ ਜੀ। ਇਵੇਂ ਜਿਵੇਂ ਪ੍ਰਮਾਤਮਾ ਦਾ ਨਾਮ ਜਪਣ ਵਾਸਤੇ ਜੀ ਫਿਰ ਅੰਦਰ ਹੀ ਪਿਆ ਜੀ। ਗੁਰੂ ਜੀ ਕਹਿੰਦੇ ਅੰਮ੍ਰਿਤਮਈ ਨਾਮ ਪ੍ਰਮਾਤਮਾ ਦਾ ਨੌ ਨਿਧੀਆਂ ਦਾ ਖਜ਼ਾਨਾ ਅੰਦਰ ਹੀ ਪਿਆ ਹੈ, ਅੰਦਰੋਂ ਹੀ ਪ੍ਰਗਟ ਹੋਊਗਾ। ਫਿਰ ਜਪਣਾ ਪੈਣਾ ਜੀ ਬਾਹਰੋਂ ਜੀ, ਕਿਉਂਕਿ ਫਿਰ ਇਹਨੂੰ ਪ੍ਰਗਟ ਕਰਨਾ ਜੀ। ਫਿਰ ਪ੍ਰਗਟ ਤਾਂ ਹੀ ਹੋਊਗਾ ਜੇ ਜਪਾਂਗੇ ਜੀ। ਬਸ ਗੱਲਾਂ ਦਾ ਮਾਰਗ ਨਹੀਂ ਪਿਆਰਿਓ, ਜਪਣਾ ਪੈਣਾ ਹੈ ਤਾਂ ਮਿਹਨਤ ਕਰਨੀ ਪੈਣੀ ਹੈ, ਕਿਉਂਕਿ ਧਰਮ ਦੇ ਮਾਰਗ ਦੇ ਵਿੱਚ ਖੁਦ ਦੀਆਂ ਕਮਾਈਆਂ ਮਨੁੱਖ ਨੂੰ ਖੁਦ ਨੂੰ ਕਮਾਉਣਾ ਪਊਗਾ। ਕਿਉਂਕਿ ਹੋ ਸਕਦਾ ਵੀ ਬਾਹਰ ਦੀਆਂ ਜਿਹੜੀਆਂ ਦੁਨਿਆਵੀ ਤੌਰ ਤੇ ਸਾਡੇ ਕੋਲੇ ਪ੍ਰਮਾਤਮਾ ਨੇ ਮੈਥੀ ਪਦਾਰਥ ਦਿੱਤੇ ਹੋਏ ਹੈ, ਇਹ ਤਾਂ ਹੋ ਸਕਦਾ ਵੀ ਧੀ ਪੁੱਤ ਨੂੰ ਅੱਗੇ ਮਿਲ ਜਾਣ, ਮਿਲ ਜਾਂਦੇ ਆ ਨਾ। ਮਾਤਾ ਪਿਤਾ ਦੀ ਜਿਹੜੀ ਜਾਇਦਾਦ ਹੈ ਜਾਂ ਕੋਈ ਨੌਕਰੀ ਵੀ ਮਿਲ ਜਾਂਦੀ ਕਈ ਵਾਰੀ ਤਾਂ ਵੀ ਅੱਗੇ ਅੱਗੇ ਬੱਚਿਆਂ ਨੂੰ ਮਿਲ ਸਕਦੀ ਹੈ, ਵਾਰਸ ਅੱਗੇ ਬਣ ਸਕਦੇ ਹੈ। ਪਰ ਜੋ ਇਹ ਕਮਾਈ ਹੈ ਨਾ ਨਾਮ ਬਾਣੀ ਦੀ, ਜਿਹੜਾ ਕਰੂਗਾ ਉਹਨੂੰ ਹੀ ਮਿਲਣੀ ਹੈ ਬਸ, ਇਹ ਅੱਗੇ ਨਹੀਂ ਮਿਲਦੀ ਜੀ, ਵੀ ਅੱਗੇ ਨਹੀਂ ਵੰਡੀ ਜਾ ਸਕਦੀ ਹੈ। ਤੇ ਨਹੀਂ ਤਾਂ ਫਿਰ ਗੁਰੂ ਸਾਹਿਬ ਜੀ ਤਾਂ ਦੇ ਸਕਦੇ ਸੀ ਭਾਈ। ਫਿਰ ਪ੍ਰਿਥੀ ਚੰਦ ਸਾਰੀ ਉਮਰ ਹੀ ਲੜਦਾ ਰਿਹਾ ਨਾ, ਪ੍ਰਿਥੀ ਚੰਦ ਲੈ ਸਕਦਾ ਸੀਗਾ, ਫਿਰ ਜਾਇਦਾਦ ਲੈ ਸਕਦਾ ਸੀ ਗੁਰੂ ਰਾਮਦਾਸ ਦੀ ਹਿੱਸਾ, ਪਰ ਜੇ ਕਹਦੇ ਵੀ ਮੈਨੂੰ ਪ੍ਰਮਾਤਮਾ ਦੇ ਨਾਮ ਬਾਣੀ ਦਾ ਅੰਦਰ ਸੁਰਤ ਦਾ ਗਿਆਨ, ਸਹਿਜ ਟਿਕਾ, ਰੱਬੀ ਗੁਣ ਮਿਲ ਜਾਣਾ, ਕੁਛ ਵੀ ਨਹੀਂ ਸੀ, ਸੁੱਕਾ ਪਿਆ ਸੀ ਅੰਦਰੋਂ ਜਮਾਂ। ਸਹਿਜ ਸਬਰ ਸੰਤੋਖ ਅੰਦਰ, ਇਹ ਗੁਣ ਤਾਂ ਉਹ ਪ੍ਰਮਾਤਮਾ ਦਾ ਜੀ, ਉਹਦੀ ਬਖਸ਼ਿਸ਼ ਦੁਆਰਾ, ਅਕਾਲ ਪੁਰਖ ਦੀ ਬਖਸ਼ਿਸ਼ ਦੁਆਰਾ ਮਨੁੱਖ ਦੇ ਅੰਦਰ ਪੈਦਾ ਹੁੰਦੇ ਆ ਜੀ। ਹਰ ਬਿਸਰਤ ਤੇਰੇ ਗੁਣ ਗਲਿਆ, ਪ੍ਰਮਾਤਮਾ ਦਾ ਨਾਮ ਭੁੱਲ ਕੇ ਮਨੁੱਖ ਦੇ ਗੁਣ ਗਲਨੇ ਹੌਲੀ ਹੌਲੀ ਸ਼ੁਰੂ ਹੋ ਜਾਂਦੇ ਆ ਜੀ। ਹੌਲੀ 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 ਮਨੁੱਖ ਦੂਰ ਹੁੰਦਾ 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 ਬਸ ਇੱਕ ਦਿਨ ਗਰਕ ਜਾਂਦਾ ਜੀ ਮਨੁੱਖ। ਕਹਿੰਦੇ ਜਿੰਨੇ ਕਿਸੇ ਦੇ ਕੋਈ ਮਨੁੱਖ ਔਗਣ ਚਾਰ ਕਰਦਾ ਨਾ ਪਿਆਰਿਓ, ਇੱਕ ਗੱਲ ਹੋਰ ਸਮਝ ਲਿਓ, ਜਿੰਨੇ ਕਿਸੇ ਦੇ ਆਪਾਂ ਔਗਣ ਯਾਦ ਕਰਦੇ ਹਾਂ, ਜਿੰਨੇ ਵੀ, ਕਹਿੰਦੇ ਵੀ ਉਹ ਗੁਣ ਔਗਣ ਹੈ ਜਿਹੜੇ ਮਨੁੱਖ ਦੇ ਵਿੱਚ ਆਪ ਦੇ ਵਿੱਚ ਆਉਣੇ ਸ਼ੁਰੂ ਹੋ ਜਾਂਦੇ ਆ। ਕਈ ਵਾਰੀ ਨਾ ਆਪਾਂ ਕਿਸੇ ਦੇ ਔਗਣਾਂ ਨੂੰ ਯਾਦ ਕਰੀ ਜਾਂਦੇ ਨੇ, ਫਲਾਨਾ ਫਲਾਨੇ ਦਾ ਮੁੰਡਾ ਐਂ ਕਰਦਾ ਫਿਰਦਾ, ਫਲਾਨਾ ਆਹ ਕਰਦਾ ਫਿਰਦਾ, ਫਲਾਨਾ। ਜਿਹੜੇ ਔਗਣਾਂ ਨੂੰ ਯਾਦ ਕਰਦਾ, ਕਹਿੰਦੇ ਦੁਹਰਾ ਸ਼ਕਤੀ ਵਿੱਚ ਇੰਨੀ ਪਾਵਰ ਹੈ, ਜਿਹੜੀ ਚੀਜ਼ ਦਾ ਦੁਹਰਾ ਹੋ ਰਿਹਾ ਹੈ, ਹੋ ਸਕਦਾ ਵੀ ਉਹ ਤਾਂ ਚੰਗੇ ਪਾਸੇ ਚੱਲ ਪਏ, ਤੂੰ ਪਤਾ ਨਹੀਂ ਕਿਹੜੇ ਪਾਸੇ ਵੜ ਜਾਵਣਾ ਮੇਰਿਆ। ਤਈਏ ਬਾਣੀ ਇਹ ਕਹਿੰਦੀ ਹੈ ਵੀ ਕਿਸੇ ਦੇ ਔਗਣ ਨਾ ਫਰੋਲੀ ਮਣਾ ਮੇਰਿਆ, ਕਿਸੇ ਦੇ ਔਗਣਾਂ ਨੂੰ ਜ਼ਿਆਦਾ ਨਹੀਂ ਫਰੋਲਣਾ ਚਾਹੀਦਾ, ਕਿਉਂਕਿ ਜਦੋਂ ਆਪਾਂ ਰੂੜੀ ਨੂੰ ਫਰੋਲਦੇ ਆ ਨਾ ਤੇ ਨੱਕ ਨੂੰ ਗੰਧ ਆਪ ਨੂੰ ਚੜ੍ਹਦੀ ਹੁੰਦੀ ਨਾ, ਡੱਕੇ ਮਾਰ ਕੇ ਜੇ ਮੰਨ ਲਓ ਡੱਕੇ ਮਾਰਾਂਗੇ ਆਪਾਂ ਰੂੜੀ ਦੇ ਵਿੱਚ ਡੱਕੇ ਮਾਰਾਂਗੇ ਤਾਂ ਗੰਧ ਆਪ ਨੂੰ ਚੜ੍ਹਦੀ ਹੈ ਨਾ, ਪਹਿਲਾਂ ਮੁਸ਼ਕ ਆਪ ਨੂੰ ਚੜ੍ਹਦਾ ਹੈ, ਫੇਰ ਗਾਂਹ ਜਾਂਦਾ ਗਾ। ਇਵੇਂ ਜਿਵੇਂ ਕਿਸੇ ਦੇ ਔਗਣ ਫਰੋਲਣ ਤੋਂ ਪਹਿਲਾਂ ਹੋ ਸਕਦਾ ਵੀ ਮਣਾ ਤੇਰੇ ਵਿੱਚ ਔਗਣ ਜ਼ਿਆਦਾ ਮਾਤਰਾ ਵਿੱਚ ਆ ਜਾਵੇ। ਜਿਹੜੇ ਔਗਣ ਨੂੰ ਤੂੰ ਚਿਤਾਰਦਾ ਪਿਆ ਨਾ, ਇਹ ਔਗਣ ਤੇਰੇ ਵਿੱਚ ਵੀ ਆ ਸਕਦਾ। ਦੁਹਰਾ 'ਚ ਸ਼ਕਤੀ ਹੈ ਜੀ। ਸੋ ਗੁਰੂ ਜੀ ਕਹਿੰਦੇ ਨਾ ਕਿਸੇ ਦਾ, ਬਾਬਾ ਫਰੀਦ ਜੀ ਕਹਿੰਦੇ ਫਰੀਦਾ ਬੁਰੇ ਦਾ ਭਲਾ ਕਰ, ਬੁਰੇ ਦਾ ਵੀ ਭਲਾ ਮੰਗੀ ਜਾ ਤੂੰ ਤਾਂ। ਜੇ ਕੋਈ ਬੁਰਾ ਕਰੀ ਜਾਂਦਾ ਨਾ, ਉਹਦਾ ਵੀ ਭਲਾ ਮੰਗੀ ਜਾ। ਵੇਖੋ ਜੀ ਕਿੱਡੀ ਵੱਡੀ ਮਹਾਨ ਸੁਰਤ ਹੈ ਜੀ। ਸੋ ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਰਿੱਧੀਆਂ ਸਿੱਧੀਆਂ ਨੌ ਨਿਧੀਆਂ ਦਾ ਖਜ਼ਾਨਾ ਮਿਲ ਜਾਂਦਾ ਹੈ। ਪ੍ਰਭ ਕੈ ਸਿਮਰਨ, ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਗਿਆਨ ਧਿਆਨ ਤਤ ਬੁੱਧੀ, ਗਿਆਨ ਧਿਆਨ ਤੇ ਤਤ ਬੁੱਧੀ ਪੈਦਾ ਹੋ ਜਾਂਦੀ ਮਨੁੱਖ ਦੇ ਵਿੱਚ ਜੀ। ਗਿਆਨੀ ਵੀ ਬਣ ਜਾਂਦਾ ਜੀ ਰੱਬ ਦਾ ਪਿਆਰਾ, ਭਲਾਂ ਦੀ ਕੁਛ ਵੀ ਨਹੀਂ ਆਉਂਦਾ ਜੀ। ਇਹ ਗੱਲ ਚੇਤੇ ਰੱਖਿਓ ਜੀ, ਜੋ ਸਿੱਧਾ ਸਾਦਾ ਮਨੁੱਖ ਹੈ ਨਾ, ਉਹਦੇ ਦੋ ਸ਼ਬਦ ਕਹੇ ਵੀ ਪ੍ਰਵਾਨ ਹੈ, ਦੋ ਸ਼ਬਦ, ਦੋ ਸ਼ਬਦ ਹੀ ਬੋਲੇ ਭਲਾਂ ਦੀ। ਤੇ ਜੇ ਕਿਤੇ ਅੰਦਰ ਪ੍ਰਮਾਤਮਾ ਦਾ ਪਿਆਰ ਹੈ ਨਹੀਂ, ਨਾਮ ਬਾਣੀ ਦਾ ਰਸ ਹੈ ਨਹੀਂਗਾ, ਉਹਦਾ ਸੌ ਸ਼ਬਦ ਬੋਲਿਆ ਵੀ ਬੇਕਾਰ ਹੈ। ਸੌ ਭਲਾਂ ਦੀ ਹਜ਼ਾਰ ਬੋਲਦੇ ਬੇਕਾਰ ਹੈ। ਗੁਰੂ ਜੀ ਕਹਿੰਦੇ ਰੱਬ ਦੇ ਪਿਆਰੇ ਦੇ ਦੋ ਸ਼ਬਦ ਵੀ ਬੋਲੇ ਪ੍ਰਵਾਨ ਹੈ ਜੀ, ਜੇ ਅੰਦਰੋਂ ਪਿਆਰ ਹੈ ਜੀ, ਜੇ ਨੇਹ ਹੈ ਤੇ ਨਹੀਂ। ਗੁਰੂ ਜੀ ਕਹਿੰਦੇ ਥੇਰੀ ਦੁਨੀਆ ਗਿਆਨ ਦੀਆਂ ਗੱਲਾਂ ਕਰਦੀ ਫਿਰਦੀ ਹੈ, ਧਿਆਨ ਦੀਆਂ ਗੱਲਾਂ ਕਰਦੀ ਫਿਰਦੀ ਹੈ, ਤਤ ਬੁੱਧੀ ਪ੍ਰਮਾਤਮਾ ਨੂੰ ਸਮਝਣ ਦੀ ਨਾ, ਵੇਖੋ ਪ੍ਰਮਾਤਮਾ ਸਾਡੀ ਸਮਝ ਤੋਂ ਬਾਹਰ ਹੈ ਜੀ। ਇਹ ਗੱਲ ਚੇਤੇ ਰੱਖਿਓ, ਪ੍ਰਮਾਤਮਾ ਦੇ ਗੁਣ ਸਾਡੇ ਵਿੱਚ ਆ ਸਕਦੇ ਆ, ਪਰ ਪ੍ਰਮਾਤਮਾ ਨਹੀਂ ਆ ਸਕਦਾ ਸਾਡੇ ਵਿੱਚ।
ਪ੍ਰਮਾਤਮਾ ਨਹੀਂ ਆ ਸਕਦਾ, ਪ੍ਰਮਾਤਮਾ ਦੇ ਗੁਣ ਸਾਡੇ ਵਿੱਚ ਆ ਸਕਦੇ ਹੈ। ਪ੍ਰਮਾਤਮਾ ਕੀ ਹੈ? ਨਿਰਭਉ। ਮਨੁੱਖ ਨਿਰਭਉ ਹੋ ਸਕਦਾ ਹੈ ਜੀ, ਨਹੀਂ ਡਰਦਾ ਕਿਸੇ ਤੋਂ। ਪ੍ਰਮਾਤਮਾ ਕੀ ਹੈ? ਨਿਰਵੈਰ। ਮਨੁੱਖ ਵੈਰ ਵਿਰੋਧ ਤੋਂ ਮੁਕਤ ਹੋ ਸਕਦਾ ਹੈ ਜੀ। ਈਰਖਾ, ਦਵੈਸ਼ ਭਾਵਨਾ ਅੰਦਰ, ਇਹ ਤੋਂ ਅਸੀਂ ਮੁਕਤ ਹੋ ਸਕਦੇ ਹਾਂ। ਨਿਰਵੈਰ। ਪਰਮਾਤਮਾ ਅਕਾਲ ਮੂਰਤ ਹੈ, ਸਮੇਂ ਤੋਂ ਪਾਰ ਹਸਤੀ। ਮਨੁੱਖ ਵੀ ਕਾਲ ਤੋਂ ਬਾਹਰ ਹੋ ਸਕਦਾ ਹੈ ਜੀ। ਉਹਨੂੰ ਜਪ ਕੇ ਨਾ, ਉਹਨੂੰ ਜਪ ਕੇ ਰੱਬ ਦੇ ਪਿਆਰੇ ਹੋ ਗਏ ਜੀ ਪਵਿੱਤਰ ਆ। ਤੇ ਬਾਬਾ ਕਬੀਰ ਜੀ ਦਾ ਡੰਕੇ ਦੀ ਚੋਟ ਤੇ ਕਹਿਤਾ ਗੁਰੂ ਗ੍ਰੰਥ ਸਾਹਿਬ ਦੇ ਵਿੱਚ, ਕੀ ਕਿਹਾ ਬਾਬਾ ਕਬੀਰ ਜੀ ਨੇ? ਅਬ ਤੋ ਜਾਏ ਚੜੇ ਸਿੰਘਾਸਣ, ਮਿਲੇ ਹੈ ਸਾਰੰਗ ਪਾਨੀ, ਰਾਮ ਕਬੀਰਾ ਏਕ ਪਏ ਹੈ, ਕੋਏ ਨਾ ਸਕੈ ਪਛਾਨੀ। ਡੰਕੇ ਦੀ ਚੋਟ ਤੇ ਕਹਿੰਦਾ ਬਾਬੇ ਜੀ ਨੇ, ਕਹਿੰਦੇ ਪ੍ਰਮਾਤਮਾ ਤੇਰੇ ਤਖਤ ਤੇ ਬੈਠੇ ਆ, ਹੁਣ ਰਲਾ ਕੇ ਵਿਖਾ ਲੈ। ਇਹ ਏਡਾ ਵੱਡਾ ਪਿਆਰ ਪ੍ਰਮਾਤਮਾ ਨਾਲ, ਇੰਨਾ ਗੂੜਾ ਪਿਆਰ ਪੈ ਗਿਆ ਬਾਬਾ ਕਬੀਰ ਜੀ ਦਾ। ਸੋ ਰਹੋ ਵਿਚਾਰ, ਕਹਿੰਦੇ ਗਿਆਨ ਧਿਆਨ ਤੇ ਤਤ ਬੁੱਧੀ ਪੈਦਾ ਹੋ ਜਾਂਦੀ ਮਨੁੱਖ ਦੇ ਵਿੱਚ। ਤਤ ਬੁੱਧੀ, ਪ੍ਰਮਾਤਮਾ ਦੇ ਗੁਣਾਂ ਦੀ ਸਮਝ ਮਨੁੱਖ ਦੇ ਚੇਤੇ ਵਿੱਚ ਆ ਜਾਂਦੀ ਹੈ ਜੀ। ਐਡਾ ਮਹਾਨ ਗਿਆਨ ਗਿਆਨੀ ਮਨੁੱਖ ਬਣ ਜਾਂਦਾ ਹੈ ਜੀ, ਰੱਬ ਦਾ ਪਿਆਰਾ। ਬਾਣੀ ਚ ਨਾ ਬਾਬਾ ਕਬੀਰ ਜੀ ਦਾ ਸ਼ਬਦ ਆਉਂਦਾ ਜੀ, ਕੋਟ ਸੂਰ ਜਾਂ ਕੈ ਪ੍ਰਗਾਸ। ਕਹਿੰਦੇ ਕਰੋੜਾਂ ਹੀ ਸੂਰਜ ਹੈ। ਹੁਣ ਬਾਬਾ ਕਬੀਰ ਜੀ ਦੇ ਕਿਹੜੇ ਵਿਚਾਰੇ ਸਾਇੰਸਦਾਨ ਸੀਗੇ ਪਿਆਰਿਓ? ਸਾਇੰਸ ਅੱਜ ਮੰਨਦੀ ਹੈ ਇਹ ਗੱਲ ਵੀ ਕਰੋੜਾਂ ਹੀ ਸੂਰਜ ਹੈਗੇ, ਮੰਨ ਗਈ ਗੱਲ ਸਾਇੰਸ। ਤੇ ਬਾਬਾ ਕਬੀਰ ਜੀ ਇਦੋਂ ਪਹਿਲਾਂ ਕਿੰਨੇ ਸੌ ਸਾਲ ਪਹਿਲਾਂ ਲਿਖ ਗਏ। ਸਾਇੰਸ ਤਾਂ ਹੁਣ ਖੋਜਾਂ ਕਰਦੀ ਵਿਚਾਰੀ, ਸਾਇੰਸ ਤਾਂ ਹੁਣ ਸਮਝਦੀ ਆ ਇਹ ਗੱਲਾਂ। ਤੇ ਬਾਬਾ ਕਬੀਰ ਜੀ ਕਦ ਕਿਹੜਾ ਇਹਨਾਂ ਕੋਲੇ ਜੰਤਰ ਸੀ ਭਾਈ ਵੀ ਤਾਂ ਜਾਏ ਉਹਨਾਂ ਨੇ ਸਭ ਕੁਝ ਹੀ ਵੇਖ ਲਿਆ? ਨਹੀਂ, ਆਪਣੇ ਅੰਦਰ ਹੀ ਵੇਖ ਲਿਆ ਜੀ, ਅੰਦਰ ਹੀ ਵੇਖ ਲਿਆ। ਕਹਿੰਦੇ ਮੈਂ ਆਪਣੇ ਸਰੀਰ ਦੇ ਵਿੱਚ ਨਾ ਜੀ, ਇਹ ਗੱਲ ਹੋਰ ਮੇਰੇ ਚੇਤੇ ਚ ਆ ਗਈ, ਆਪਣੇ ਸਰੀਰ ਦੇ ਵਿੱਚ ਸੱਤ ਕਰੋੜ ਕੀਟਾਣੂ ਪੈਦਾ ਹੁੰਦੇ ਆ, ਸਰੀਰ ਦੇ ਵਿੱਚ ਰਹਿੰਦੇ ਆ ਸੱਤ ਕਰੋੜ ਕੀਟਾਣੂ, ਸੱਤ ਕਰੋੜ ਕੀਟਾਣੂ ਜਿਹੜੇ ਸਰੀਰ ਦੇ ਵਿੱਚ ਆ ਆ ਸਾਰੇ ਆਪਣਾ ਮੰਨ ਲਓ ਵੀ ਸਿਰ ਦੇ ਆਪਣਾ ਨਹੁੰ ਤੋਂ ਲੈ ਕੇ ਪੈਰ ਦੇ ਨਹੁੰ ਤੋਂ ਲੈ ਕੇ ਸਿਰ ਦੇ ਰੋਮਾਂ ਦੇ ਵਿੱਚ ਸੱਤ ਕਰੋੜ ਕੀਟਾਣੂ। ਜੇ ਇੱਕ ਮਨੁੱਖ ਦੀ ਮੌਤ ਹੁੰਦੀ ਨਾ, ਨਾਲ ਆਪਣਾ ਸਰੀਰ ਜਾਂਦਾ ਤੇ ਨਾਲ ਸੱਤ ਕਰੋੜ ਕੀਟਾਣੂ ਵੀ ਮਰਦਾ ਜੀ, ਉਹ ਵੀ ਉਹਦੀ ਵੀ ਮੌਤ ਹੁੰਦੀ ਹੈ ਨਾਲ। ਤੇ ਬ੍ਰਹਿਮੰਡ ਦੇ ਵਿੱਚ ਤਾਂ ਪਤਾ ਨਹੀਂ ਕੀ ਕੁਛ ਚੱਲੀ ਜਾਂਦਾ ਜੀ, ਉਹਦਾ ਕੀ ਅੰਤ ਪਾਲੇਗਾ ਮਨਾ ਮੇਰਿਆ। ਇਹ ਸਾਇੰਸ ਨੇ ਸਿੱਧ ਕਰਤੀਆਂ ਜੀ ਆ ਗੱਲਾਂ ਜਿਹੜੀਆਂ ਤੁਹਾਨੂੰ ਦੱਸ ਰਿਹਾ ਨਾ, ਇਹ ਸਾਇੰਸ ਨੇ ਗੱਲਾਂ ਸਿੱਧ ਕਰਤੀਆਂ ਇਹ ਗੱਲਾਂ। ਤੇ ਗੁਰੂ ਨਾਨਕ ਗੁਰੂ ਬਾਬਾ ਕਬੀਰ ਜੀ ਤਾਂ ਕਿੱਦੇ ਦੇ ਕਹਿੰਦੇ ਆ, ਕੋਟ ਸੂਰ ਜਾਂ ਕੈ ਪ੍ਰਗਾਸ, ਕਰੋੜਾਂ ਹੀ ਸੂਰਜ ਆ ਪ੍ਰਮਾਤਮਾ, ਲੱਖਾਂ ਹੀ ਸੂਰਜ, ਲੱਖਾਂ ਹੀ ਚੰਦਰਮਾ ਗੇ, ਕਰੋੜਾਂ ਹੀ ਸੂਰਜ ਹੈ। ਤੇ ਬਾਬਾ ਨਾਨਕ ਵੀ ਕਹਿੰਦੇ ਆ ਜਪੁਜੀ ਸਾਹਿਬ ਦੇ ਵਿੱਚ, ਪਾਤਾਲਾਂ ਪਾਤਾਲ ਲੱਖ ਅਗਾਸਾਂ ਅਗਾਸ, ਓੜਕ ਓੜਕ ਭਾਲ ਥੱਕੇ ਵੇਦ ਕਹਿਣ ਇੱਕ ਬਾਤ, ਸਹਿਸ ਅਠਾਰਾਂ ਕਹਿਣ ਕਤੇਬਾਂ ਸਲੋ ਇੱਕ ਧਾਤ। ਸਾਰੇ ਜਿਹੜੇ ਕਹਿ ਰਹੇ ਆ ਭਾਈ ਵੇਦ ਸ਼ਾਸਤਰ ਸਾਰੇ ਗੁਰੂ ਜੀ ਕਹਿੰਦੇ ਪੁਕਾਰ ਪੁਕਾਰ ਕੇ ਕਹਿੰਦੇ ਆ ਭਾਈ ਵੀ ਉਹਦਾ ਅੰਤ ਨਹੀਂ ਪਾਇਆ ਜਾਣਾ, ਪ੍ਰਮਾਤਮਾ ਦਾ ਅੰਤ ਨਹੀਂ ਪਾਇਆ ਜਾਣਾ ਮਨਾ ਮੇਰਿਆ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਤਤ ਬੁੱਧੀ ਪੈਦਾ ਹੋ ਜਾਂਦੀ ਮਨੁੱਖ ਦੇ ਵਿੱਚ, ਬੜਾ ਗਿਆਨੀ ਬਣ ਜਾਂਦਾ ਰੱਬ ਦਾ ਪਿਆਰਾ ਜੀ, ਬੜਾ ਧਿਆਨੀ ਬਣ ਜਾਂਦਾ ਹੈ, ਹਰੇਕ ਕੰਮ ਨੂੰ ਵਿਚਾਰ ਕੇ ਕਰਨ ਦੀ ਬੁੱਧੀ ਪੈਦਾ ਹੋ ਜਾਂਦੀ ਹੈ ਜੀ। ਹਰੇਕ ਕੰਮ ਬੜੀ ਗਹਿਰਾਈ ਦੇ ਨਾਲ ਕਰਦਾ ਉਹ। ਰਹੋ ਵਿਚਾਰ। ਪ੍ਰਭ ਕੈ ਸਿਮਰਨ ਜਪ ਤਪ ਪੂਜਾ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਵੱਡੇ ਵੱਡੇ ਜਪ ਤਪ ਤੇ ਪੂਜਾ ਹੋ ਜਾਂਦੀ ਹੈ ਜੀ। ਵੱਡੇ ਵੱਡੇ ਜਪ, ਜਿਹੜੇ ਜਪ ਕਰਨ ਵਾਸਤੇ, ਤਪ ਕਰਨ ਵਾਸਤੇ, ਪੂਜਾ ਕਰਨ ਵਾਸਤੇ ਲੋਕ ਬੜਾ ਖਰਚ ਕਰਦੇ ਜੀ, ਪਰ ਕਹਿੰਦੇ ਜੇ ਪ੍ਰਮਾਤਮਾ ਚੇਤੇ ਵਿੱਚ ਆ ਗਿਆ ਨਾ, ਸਾਰੇ ਜਪ ਤਪ ਹੋ ਗਏ, ਬਸ ਪ੍ਰਮਾਤਮਾ ਚੇਤੇ ਵਿੱਚ ਆ ਗਿਆ। ਜਿਹੜੇ ਜਪ ਤਪ ਪੂਜਾ ਹੋ ਰਹੀ ਹੈ ਉਹ ਪ੍ਰਮਾਤਮਾ ਨੂੰ ਖੁਸ਼ ਕਰਨ ਵਾਸਤੇ ਹੋ ਰਹੀ ਹੈ ਨਾ। ਗੁਰੂ ਅਰਜਨ ਦੇਵ ਮਹਾਰਾਜ ਕਹਿੰਦੇ ਭਾਈ ਪ੍ਰਮਾਤਮਾ ਦਾ ਸਿਮਰਨ ਕਰੋ, ਤੁਹਾਡੇ ਸਾਰੇ ਜਪ ਤਪ ਪੂਜਾ ਹੋ ਜਾਣਗੇ, ਸਾਰੇ ਜਪ ਤਪ ਪੂਜਾ। ਪ੍ਰਭ ਕੈ ਸਿਮਰਨ ਬਿਨਸੈ ਦੂਜਾ। ਕਹਿੰਦੇ ਵੀ ਫਿਰ ਪ੍ਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਦੂਜਾ ਭਾਵ ਨਾਸ਼ ਹੋ ਜਾਂਦਾ ਜੀ। ਦੂਜਾ ਭਾਵ ਵੀ ਹੋਰ ਵੀ ਕੋਈ ਵੱਡਾ ਹੈਗਾ ਪ੍ਰਮਾਤਮਾ ਤੋਂ, ਪ੍ਰਮਾਤਮਾ ਤੋਂ ਕੋਈ ਹੋਰ ਵੱਡਾ ਹੈਗਾ, ਇਹ ਮਨੁੱਖ ਦੇ ਅੰਦਰੋਂ ਭਾਵ ਮਿਟ ਜਾਂਦਾ ਜੀ। ਜਦੋਂ ਪ੍ਰਮਾਤਮਾ ਸਿਮਰਨ ਕਰਦਾ ਨਾ, ਫਿਰ ਬਸ ਪ੍ਰਮਾਤਮਾ ਹੀ ਸਰਬ ਸ਼ਕਤੀਮਾਨ ਦੀਂਦਾ ਉਹਨੂੰ, ਹੋਰ ਨਹੀਂ ਦੀਂਦਾ ਜੀ ਕੋਈ ਵੀ। ਬਸ ਉਹ ਪ੍ਰਮਾਤਮਾ ਤੇਰੀ ਬਣਾਈ ਹੋਈ ਕੁਦਰਤ ਹੈ, ਔਰ ਬਸ ਸਭ ਦੇ ਵਿੱਚ ਪ੍ਰਮਾਤਮਾ ਹੀ ਨਜ਼ਰ ਆਉਂਦਾ ਜੀ, ਸਭ ਦੇ ਵਿੱਚ ਬੈਠਾ ਉਹੀ ਨਜ਼ਰ ਆਉਂਦਾ ਹੈ। ਆਖਿਆ ਸੀ ਨਾ ਦਸ਼ਮੇਸ਼ ਪਿਤਾ ਨੂੰ ਭਾਈ ਕਨ੍ਹਈਆ ਜੀ ਨੇ, ਮਾਲਕ ਜੀ ਕਹਿੰਦਾ ਤੂੰ ਹੀ ਦਿਸੇ, ਤੂੰ ਹੀ ਦਿਸੇ, ਤੂੰ ਹੀ ਦਿਸਦਾ, ਸਭ ਦੇ ਵਿੱਚ ਬੈਠਾ ਮੈਨੂੰ ਤਾਂ ਤੂੰ ਹੀ ਦਿਸਦਾ ਬਸ। ਦਸ਼ਮੇਸ਼ ਪਿਤਾ ਮੈਂ ਤਾਂ ਵੈਰੀਆਂ ਵਿੱਚ ਵੀ, ਤੁਹਾਡੇ ਸਿੱਖਾਂ ਵਿੱਚ ਵੀ, ਸਭ ਦੇ ਵਿੱਚ ਤੂੰ ਹੀ ਮੈਨੂੰ ਤਾਂ ਦਿਸੀ ਜਾਂਦਾ, ਸਭ ਦੇ ਵਿੱਚ ਬੈਠਾ ਤੂੰ ਹੀ ਦਿਸੀ ਜਾਂਦਾ। ਮੁਸਲਮਾਨ ਵਿੱਚ ਹੀ ਬੈਠਾ ਤੂੰ ਹੀ ਦਿਸੀ ਜਾਂਦਾ, ਹਿੰਦੂ ਵਿੱਚ ਹੀ ਬੈਠਾ ਮੈਨੂੰ ਤੂੰ ਦਿਸੀ ਜਾਂਦਾ, ਈਸਾਈ ਵਿੱਚ ਬੈਠਾ ਵੀ ਤੂੰ ਦਿਸੀ ਜਾਂਦਾ। ਬਸ ਕਿਤੇ ਸਾਡੀ ਵੀ ਬਿਰਤੀ ਬਣ ਜਾਵੇ ਪ੍ਰਮਾਤਮਾ, ਸਾਨੂੰ ਤਾਂ ਦਿਸਦਾ ਹੀ ਨਹੀਂ, ਸਾਨੂੰ ਤਾਂ ਹਜੇ ਬਗਾਨੇ ਦੀਂਦੇ ਆ ਮਹਾਰਾਜ। ਤਾਂ ਹੀ ਲੜਦਾ ਨਾ ਮਨੁੱਖ ਕਿਸੇ ਦੇ ਨਾਲ ਜਦੋਂ ਬਗਾਨੇ ਦੀਂਦੇ ਆ ਜੀ, ਕਿਤੇ ਉਹ ਦਿਸ ਪਏ ਫਿਰ ਤਾਂ ਵੈਰ ਭਾਵ ਮਿਟ ਹੀ ਜਾਵੇ ਜੀ, ਵੈਰ ਵਿਰੋਧ ਤਾਂ ਮਨੁੱਖ ਦੇ ਅੰਦਰੋਂ ਖਤਮ ਹੋ ਜਾਂਦੀ ਹੈ। ਫਿਰ ਫਿਰ ਉਹਨੂੰ ਮੰਦਰ, ਮਸੀਤ, ਗੁਰਦੁਆਰਾ ਸਾਰਾ ਇੱਕ ਹੀ ਹੋ ਜਾਂਦਾ ਜੀ।
ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਦੂਜਾ ਭਾਵ ਮਿਟ ਜਾਂਦਾ ਜੀ ਫਿਰ ਮਨੁੱਖ ਦੇ ਅੰਦਰੋਂ। ਪ੍ਰਭ ਕੈ ਸਿਮਰਨ ਤੀਰਥ ਇਸ਼ਨਾਨੀ, ਪ੍ਰਭ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਤੀਰਥਾਂ ਦੇ ਇਸ਼ਨਾਨ ਹੋ ਜਾਂਦਾ ਹੈ ਜੀ, ਤੀਰਥਾਂ ਦਾ ਇਸ਼ਨਾਨ ਰੱਬ ਦਾ ਸਿਮਰਨ ਕਰਨ ਦੇ ਨਾਲ। ਪ੍ਰਭ ਕੈ ਸਿਮਰਨ ਦਰਗਹਿ ਮਾਨੀ। ਗੁਰੂ ਜੀ ਕਹਿੰਦੇ ਫਿਰ ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਦਰਗਾਹ ਦੇ ਵਿੱਚ ਮਾਣ ਮਿਲ ਜਾਂਦਾ ਉਹਨਾਂ ਨੂੰ, ਅੱਗੇ ਵੀ ਦਰਗਾਹ 'ਚ ਵੀ ਮਾਣ ਮਿਲਦਾ ਜੀ। ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਭਲਾ ਹੀ ਹੁੰਦਾ ਜੀ, ਫਿਰ ਸਭ ਦਾ ਭਲਾ ਲੋਚਦਾ ਹੈ, ਸਭ ਦਾ ਬੁਰਾ ਤਾਂ ਸੋਚਦਾ ਹੀ ਨਹੀਂ ਰੱਬ ਦਾ ਪਿਆਰਾ ਜੀ। ਪਰਮਾਤਮਾ ਦਾ ਸਿਮਰਨ ਕਰਨ ਦੇ ਨਾਲ ਭਲਾ ਹੀ ਭਲਾ ਹੁੰਦਾ ਹੈ, ਭਲਾ ਹੀ ਭਲਾ ਹੁੰਦਾ ਹੈ। ਆਪਾਂ ਤਾਂ ਨਿੱਤ ਮੰਗਦੇ ਨਾ ਅਰਦਾਸ 'ਚ, ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ। ਬੁਰਾ ਮੰਗੂ ਜੀ ਫਿਰ ਗਵਾਂਢੀ ਦਾ ਮਨ, ਆਪਣਾ ਜਿਹੜਾ ਮਨ ਗਵਾਂਢੀ ਦਾ ਬੁਰਾ ਮੰਗਦਾ ਨਾ, ਸਭ ਤੋਂ ਵੱਧ ਲੜਾਈ ਗਵਾਂਢੀ ਨਾਲ ਹੁੰਦੀ ਹੈ, ਚੇਤੇ ਰੱਖਿਓ ਜੀ। ਇਹ ਦੁਨੀਆ ਦਾ ਭਾਵ ਹੈ ਕਿ ਜਿਹੜਾ ਗਵਾਂਢੀ ਆ ਉਹਦੇ ਨਾਲ ਸਭ ਤੋਂ ਵੱਧ ਮਨੁੱਖ ਪਤਾ ਨਹੀਂ ਕਿਉਂ ਵੈਰ ਰੱਖਦਾ ਗਾ। ਜੇ ਉਹਨੇ ਪਾਣੀ ਵੀ ਡੋਲਤਾ ਨਾ, ਉਹਦਾ ਪਾਣੀ ਵੀ ਬਰਦਾਸ਼ਤ ਨਹੀਂ ਕਰਦਾ। ਮਾੜਾ ਜਿਹਾ ਪਾਣੀ ਬਾਹਰ ਮੰਨ ਲਓ ਗਲੀ 'ਚ ਆ ਗਿਆ ਨਾ, ਮਾੜਾ ਜਿਹਾ ਮਾੜਾ ਜਿਹਾ ਪਾਣੀ ਬਰਦਾਸ਼ਤ ਨਹੀਂ ਕਰਦਾ। ਜੇ ਡਲਾ ਡੁਲਾ ਸਿੱਟ ਤੇ ਫਿਰ ਤਾਂ ਪਤਾ ਨਹੀਂ ਕੀ ਕੁਛ ਹੋ ਜੇ। ਵੀ ਇੰਨੀ ਅੰਦਰ ਵੈਰ ਵਿਰੋਧਤਾ ਹੁੰਦੀ ਮਨੁੱਖ ਦੇ ਅੰਦਰ। ਗੁਆਂਢੀ ਦਾ ਬੱਚਾ ਕੋਈ ਤਰੱਕੀ ਕਰ ਜੇ, ਸਾੜਾ ਹੀ ਸੜੀ ਜਾਂਦਾ ਅੰਦਰ, ਸਾੜਾ ਹੀ ਪਈ ਜਾਂਦਾ ਬਸ। ਚੀਜ਼ਾਂ ਭੰਨਣ ਲੱਗ ਜਾਂਦੇ ਕਈ ਤਾਂ, ਐ ਮਾਰ ਚੀਜ਼ਾਂ ਤੋੜਨ ਲੱਗ ਜਾਂਦੇ ਆ ਮਾਰ ਮਾਰ ਕੇ, ਪਤਾ ਨਹੀਂ ਕੀ ਕੀ ਰੋਧ ਕ੍ਰੋਧ ਚੜ ਗਿਆ ਅੰਦਰ। ਗੁਆਂਢੀ ਦੇ ਬੱਚੇ ਨੂੰ ਨੌਕਰੀ ਮਿਲੀ ਹੈ, ਆਪਦੇ ਬੱਚੇ ਦੇ ਚਪੇੜੇ ਮਾਰੀ ਜਾਂਦੇ, ਕਹਿੰਦਾ ਤੂੰ ਨੰਬਰ ਨਹੀਂ ਵਧੀਆ ਲੈਤੇ, ਲੈ ਤੂੰ ਵੀ ਲੱਗ ਜਾਂਦਾ ਨੌਕਰੀ ਤੇ, ਉਹਨਾਂ ਦਾ ਲੱਗ ਗਿਆ, ਤੂੰ ਵੀ ਲੱਗ ਜਾਂਦਾ। ਗੁਆਂਢੀ ਦਾ ਬੱਚਾ ਬਾਹਰਲੇ ਦੇਸ਼ ਉੱਠ ਗਿਆ, ਉਹ ਕਹਿੰਦਾ ਤੂੰ ਤਾਂ ਐਂ ਰਹੇਂਗਾ, ਐਂ ਆਖੀ ਜਾਂਦਾ ਉੱਚੀ ਉੱਚੀ, ਐਂ ਰਹੇਂਗਾ ਤੂੰ ਨਹੀਂ, ਤੇਰਾ ਨਹੀਂ ਕੁਛ ਬਣਦਾ। ਹਾਏ ਅੰਦਰ ਕਿੱਡਾ ਸਾੜਾ ਪੈਦਾ ਹੋ ਗਿਆ ਮਨੁੱਖ ਦੇ। ਮੁਸ਼ਕ ਮਾਰਦਾ ਨਾ, ਮੁਸ਼ਕ, ਇਹਨੂੰ ਮੁਸ਼ਕ ਕਹਿੰਦੇ ਆ ਜੀ। ਈਰਖਾ ਦੇ ਨਾਲ ਮੁਸ਼ਕ ਮਾਰਦਾ, ਮੁਸ਼ਕ ਹੈ ਪ੍ਰਮਾਤਮਾ ਅੰਦਰ ਐਡਾ ਸਾੜਾ ਪੈਦਾ ਹੋ ਗਿਆ। ਤੇ ਜੇ ਤੈਥੋਂ ਮੰਗਦੇ ਅਸੀਂ ਪ੍ਰਮਾਤਮਾ ਵੀ ਤੂੰ ਹੀ ਦੇਣ ਵਾਲਾ ਸਾਰਾ ਕੁਝ, ਤੇ ਤੈਨੂੰ ਵੀ ਪ੍ਰਾਪਤ ਹੋ ਜਾਂਦਾ। ਜੇ ਕਿਤੇ ਸਾੜਾ ਕਰਨ ਦੀ ਬਜਾਏ ਅੰਦਰ ਖੁਸ਼ ਹੁੰਦਾ, ਅੰਦਰ ਚਿੱਤ ਵਿਗਾਸ, ਇਹ ਪ੍ਰਮਾਤਮਾ ਸਭ ਨੂੰ ਦੇਣ ਵਾਲਾ ਹੈ। ਸਿੱਖ ਅਰਦਾਸ ਤਾਂ ਕਰਦਾ ਕਿ ਨਾਨਕ ਨਾਮ ਚੜ੍ਹਦੀ ਕਲਾ, ਪਰ ਮੰਗਦਾ ਨਹੀਂ ਭਲਾ ਸਭ ਦਾ ਜੀ। ਸਭ ਸਰਬੱਤ ਦਾ ਭਲਾ ਮੰਗਦੀ ਹੈ ਸੁਰਤ ਜੀ। ਆਪਣੇ ਆਪਣੇ ਸੁਰਤ ਨੂੰ ਪਿਆਰੋ ਚੈੱਕ ਕਰਿਓ, ਸਕੈਨ ਕਰਿਓ, ਸਾਰੇ ਜਿੰਨੇ ਬੈਠੇ ਨਾ ਆਪਣਾ ਸਰੀਰ, ਆਪਣੇ ਆਪਣੇ ਸੁਰਤ ਨੂੰ ਚੈੱਕ ਕਰ ਲਗੇ। ਗੁਰੂ ਵੈਦ ਆ ਨਾ, ਵੈਦ ਨੇ ਬਿਮਾਰੀ ਕੱਢਣੀ ਹੁੰਦੀ ਹੈ ਬਾਹਰ ਜੀ। ਗੁਰੂ ਵੈਦ ਨੇ ਬਿਮਾਰੀ ਕੱਢਣੀ ਆ। ਸਾੜਾ ਚੱਲਦਾ ਮਨਾ ਤੇਰੇ ਅੰਦਰ ਹਜੇ, ਬਸ ਇਹ ਤੇਰੇ ਅੰਦਰ ਨੁਕਸ ਹੈਗਾ ਬਸ। ਜੇ ਕਿਤੇ ਨੁਕਸ ਸਹੀ ਹੋ ਗਿਆ, ਬਿਮਾਰੀ ਸਹੀ ਹੋ ਜੂਗੀ ਬਸ। ਡਾਕਟਰ ਨੇ ਕੀ ਕਹਿਣਾ, ਭਾਈ ਤੇਰੇ ਅੰਦਰ ਇੱਥੇ ਜੇ ਨੁਕਸ ਹੈਗਾ, ਉਹ ਕਹਿੰਦਾ ਡਾਕਟਰ ਸਾਹਿਬ ਆਹ ਖੱਬੀ ਵੱਖੀ ਦੇ ਵਿੱਚ ਨਾ ਦਰਦ ਹੁੰਦਾ ਰਹਿੰਦਾ ਹੈ।
ਡਾਕਟਰ ਨੇ ਫਿਰ ਦਵਾਈ ਦਿੱਤੀ ਭਾਈ, ਪਰਹੇਜ਼ ਰੱਖਿਆ ਤੇ ਖੱਬੀ ਵੱਖੀ ਚੋਂ ਦਰਦ ਹਟ ਗਿਆ। ਬਸ ਤੇਰੇ ਅੰਦਰ ਸਾੜੇ ਦਾ ਜੇ ਅੰਦਰ ਚੱਲਦਾ ਮਣਾ, ਗੁਰੂ ਵੈਦ ਦਾ ਨੁਸਖਾ ਲੈ ਲਾ, ਭਲਾ ਹੀ ਮੰਗਣ ਲੱਗ ਜਾ, ਭਲਾ ਹੀ ਮੰਗਣ ਲੱਗ ਜਾ, ਬਸ ਸਾੜਾ ਖਤਮ ਹੋਊਗਾ ਤੇਰੇ ਅੰਦਰੋਂ। ਇਹ ਜਿਹੜਾ ਮੁਸ਼ਕ ਮਾਰਦਾ ਨਾ ਤੇਰੇ ਅੰਦਰ ਸਾੜੇ ਦਾ, ਇਹ ਖਤਮ ਹੋ ਜਾਊਗਾ ਮਣਾ। ਸੋ ਰਹੋ ਵਿਚਾਰ। ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ ਭਲਾ ਹੀ ਭਲਾ ਮੰਗਦਾ, ਸਭ ਦਾ ਭਲਾ ਮੰਗਦਾ ਜੀ ਬਸ। ਪ੍ਰਭ ਕੈ ਸਿਮਰਨ ਹੋਏ ਸੋ ਭਲਾ, ਪ੍ਰਭ ਕੈ ਸਿਮਰਨ ਸੋ ਫਲ ਫਲਾ। ਸ੍ਰੇਸ਼ਟ ਫਲਾਂ ਦੀ ਪ੍ਰਾਪਤੀ ਹੋ ਜਾਂਦੀ ਜੀ, ਸਭ ਤੋਂ ਸ੍ਰੇਸ਼ਟ ਫਲ। ਦੁਨੀਆ ਦੇ ਵਿੱਚ ਬਹੁਤ ਤਰ੍ਹਾਂ ਦੇ ਫਲ ਪ੍ਰਾਪਤ ਕਰਦਾ ਜੀ ਮਨੁੱਖ, ਪੁੱਤਰ, ਧੀਆਂ, ਜਾਇਦਾਦ, ਅਹੁਦੇ, ਪਤਾ ਨਹੀਂ ਕੀ ਕੁਛ ਫਲ ਪ੍ਰਾਪਤ ਹੁੰਦੇ ਆ ਨਾ ਮਨੁੱਖ ਨੂੰ। ਕਹਿੰਦੇ ਪ੍ਰਮਾਤਮਾ ਦਾ ਸਿਮਰਨ ਦੇ ਕਰਨ ਦੇ ਨਾਲ ਸਭ ਤੋਂ ਸ੍ਰੇਸ਼ਟ ਫਲ ਪ੍ਰਾਪਤ ਹੋ ਜਾਂਦੇ ਮਨੁੱਖ ਨੂੰ, ਸਭ ਤੋਂ ਦੁਨੀਆ ਦੇ ਵਿੱਚ ਸਭ ਤੋਂ ਸ੍ਰੇਸ਼ਟ ਫਲ। ਸਹਿਜ ਅੰਦਰ ਗੁਣ ਸੰਤੋਖ ਵਾਲਾ ਜੀਵਨ ਆ ਜਾਂਦਾ ਹੈ। ਜਿਹੜੇ ਮਨੁੱਖ ਕੋਲੇ ਸਬਰ ਸੰਤੋਖ ਹੈ, ਉਹ ਮਨੁੱਖ ਨੂੰ ਕੋਈ ਡਰਾ ਨਹੀਂ ਸਕਦਾ ਪਿਆਰਿਓ। ਜਿਹਦੇ ਕੋਲੇ ਸਬਰ ਤੇ ਸੰਤੋਖ ਹੈ, ਉਹਨੂੰ ਕੋਈ ਡਰਾ ਸਕਦਾ ਜੀ? ਨਵਾਬ ਕਪੂਰ ਸਿੰਘ ਜੀ ਨੇ ਨਵਾਬੀ ਠੁਕਰਾਤੀ ਸੀ ਜੀ, ਠੁਕਰਾਤੀ ਸੀ ਨਾ। ਸਾਡੇ ਸਿੱਖ ਇਤਿਹਾਸ ਦੇ ਵਿੱਚ ਨਵਾਬ ਕਪੂਰ ਸਿੰਘ ਜੀ ਨੂੰ ਜਦੋਂ ਨਾ ਨਵਾਬੀ ਦਿੱਤੀ ਤੇ ਨਵਾਬੀ ਦੇਣ ਲੱਗੇ, ਨਵਾਬੀ ਤੋਂ ਪਹਿਲਾਂ ਇੱਕ ਗੱਲ ਆਖੀ ਉਹਨੇ। ਕੀ ਆਖੀ? ਘੋੜਿਆਂ ਦੀ ਲਿੱਦ ਚੁੱਕਣ ਦੀ ਸੇਵਾ ਕਰਦਾ ਸੀ ਪਿਆਰਿਓ ਨਵਾਬ ਕਪੂਰ ਸਿੰਘ ਜੀ। ਇਤਿਹਾਸ ਪੜ੍ਹ ਕੇ ਵੇਖੋ। ਕਹਿੰਦਾ ਵੀ ਐਂ ਕਰੋ, ਜਿੰਨੀ ਸੰਗਤ ਦੇ ਜੋੜੇ ਪਏ ਐ, ਜਦੋਂ ਨਵਾਬੀ ਦੇਣ ਲੱਗੇ ਨਾ, ਸਿਰ ਤੇ ਉਹ ਤਾਜ ਰੱਖਦੇ ਸੀ ਜੀ, ਇਸ ਤਰ੍ਹਾਂ ਕਲੰਗੀ ਲੱਗੀ ਹੁੰਦੀ ਸੀ। ਕਹਿੰਦੇ ਐਂ ਕਰੋ, ਜਿਹੜੇ ਸੰਗਤ ਦੇ ਜੋੜੇ ਪਏ ਆ ਨਾ, ਸਾਰੇ ਜੋੜੇ, ਕਹਿੰਦੇ ਪਹਿਲਾਂ ਜੋੜਿਆਂ ਨੂੰ ਛੁਹਾ ਕੇ ਆਓ। ਆਹ ਨਵਾਬੀ ਜਿਹੜੀ ਵੇਖੋ ਤੁਸੀਂ ਸੁਰਤ। ਕਹਿੰਦਾ ਵੀ ਸੰਗਤ ਦੇ ਜੋੜਿਆਂ ਨੂੰ ਸਾਰੇ ਲਾ ਕੇ ਆਓ ਪਹਿਲਾਂ ਇਹਨੂੰ, ਫੇਰ ਕਹਿੰਦਾ ਵੀ ਮੇਰੇ ਸਿਰ ਤੇ ਰੱਖ ਦਿਓ ਨਵਾਬੀ। ਕਹਿੰਦੇ ਸੰਗਤ ਨੂੰ ਉੱਚਾ ਮੰਨਿਆ ਜੀ ਨਵਾਬ ਕਪੂਰ ਸਿੰਘ ਜੀ ਨੇ। ਤੇ ਇੱਥੇ ਜੇ ਕੋਈ ਮਾੜੀ ਜਿਹੀ ਪ੍ਰਧਾਨਗੀ ਮਿਲਣੀ ਹੋਵੇ, ਪਤਾ ਨਹੀਂ ਪਰ ਰੂੜੀਆਂ ਦਾ ਪ੍ਰਧਾਨ ਬਣਾ ਦੇ ਨਾ। ਇੱਥੇ ਮੈਂ ਅੱਗੇ ਵੀ ਗੱਲ ਆਖੀ ਸੀ, ਜੇ ਰੂੜੀਆਂ ਦਾ ਪ੍ਰਧਾਨ ਬਣਾਉਣਾ ਹੋਵੇ, ਰੂੜੀਆਂ ਪਿੱਛੇ ਵੀ ਲੜਾਈ ਹੋ ਸਕਦੀ ਹੈ, ਰੂੜੀਆਂ ਪਿੱਛੇ। ਇੱਥੇ ਨਵਾਬੀ ਮਿਲਦੀ ਹੈ ਗੁਰੂ ਦੇ ਪਿਆਰਿਆਂ ਨੂੰ, ਕਹਿੰਦੇ ਸੰਗਤ ਦੇ ਜੋੜਿਆਂ ਨੂੰ ਛੁਹਾ ਕੇ ਆਓ ਪਹਿਲਾਂ। ਆਹ ਸਿੱਖ ਦਾ ਕਿਰਦਾਰ ਜੀ ਇੱਥੇ। ਨਵਾਬਾਂ ਪਿੱਛੇ ਲੜਦੇ ਲੁੜਦੇ ਨਹੀਂ ਸਿੱਖ ਨਾ। ਅੱਜ ਤਾਂ ਪ੍ਰਧਾਨੀਆਂ ਪਿੱਛੇ ਡਾਂਗਾਂ ਚੱਲਦੀਆਂ, ਕਹਿੰਦਾ ਮੈਂ ਬਣਨਾ ਪ੍ਰਧਾਨ, ਮੈਂ ਬਣਨਾ ਪ੍ਰਧਾਨ। ਨਵਾਬ ਕਪੂਰ ਸਿੰਘ ਜੀ ਕਹਿੰਦੇ ਨਾ ਨਾ, ਕਹਿੰਦੇ ਲਿੱਦ ਚੁੱਕਣ ਦੀ ਸੇਵਾ ਮੈਂ ਆਈਂ ਕਰਦਾ ਰਹੂੰਗਾ। ਹਾਂ ਨਵਾਬੀ ਦੇ ਦਿਓ, ਲਿੱਦ ਚੁੱਕਣ ਦੀ ਸੇਵਾ ਨਹੀਂ ਮੈਂ ਛੱਡਦਾ। ਕਹਿੰਦੇ ਅੰਦਰ ਸੇਵਾ ਭਾਵ ਵੇਖੋ ਪਿਆਰਿਓ। ਇੱਥੇ ਮੇਰੇ ਵਰਗੋਂ ਮਾੜਾ ਜਿਹਾ ਕੋਈ ਅਹੁਦਾ ਮਿਲ ਜੇ, ਕੋਈ ਹੰਕਾਰਾ ਫਿਰਦਾ ਰਹਿੰਦਾ, ਪਿੰਡ ਦੇ ਉੱਤੋਂ ਫਰੂ ਫਰੂ ਕਰਦਾ ਫਿਰਦਾ ਰਹਿੰਦਾ। ਸੋ ਰਹੋ ਵਿਚਾਰ। ਸੋ ਗੁਰੂ ਜੀ ਕਹਿੰਦੇ ਪ੍ਰਮਾਤਮਾ ਦਾ ਨਾਮ ਜਪਣ ਦੇ ਨਾਲ ਸਰਬ ਸ੍ਰੇਸ਼ਟ ਫਲ ਪ੍ਰਾਪਤ ਹੋ ਜਾਂਦੀ, ਸਭ ਤੋਂ ਸ੍ਰੇਸ਼ਟ।
ਸੇ ਸਿਮਰੈ ਜਿਨ ਆਪ ਸਿਮਰਾਏ, ਉਹੀ ਸਿਮਰਦੇ ਆ ਫਿਰ। ਗੁਰੂ ਜੀ ਕਹਿੰਦੇ ਜਿਹਨੂੰ ਪ੍ਰਮਾਤਮਾ ਆਪ ਸਿਮਰਨ ਕਰਾਉਂਦਾ ਪਿਆਰਿਓ, ਸੇ ਸਿਮਰੈ ਜਿਨ ਆਪ ਸਿਮਰਾਏ, ਨਾਨਕ ਤਾਂ ਕੈ ਲਾਗੋ ਪਾਏ। ਮੈਂ ਉਹਨਾਂ ਦੇ ਚਰਨੀ ਲੱਗਦਾਗਾ, ਉਹਨਾਂ ਦੇ ਪੈਰੀ ਪੈਣਾ ਜੀ। ਸੋ ਇੱਕ ਪਦ ਦੀ ਵਿਆਖਿਆ ਜਿਹੜੀ ਸੰਪੂਰਨ ਹੋਈ ਹੈ ਜੀ। ਗੁਰੂ ਕੋਲੋਂ ਪਿਆਰਿਓ ਇਹੀ ਮੰਗਣਾ, ਸੱਚੇ ਪਾਤਸ਼ਾਹ ਜੀਵਨ ਦੇ ਵਿੱਚ ਸਹਿਜ ਆ ਜਾਵੇ, ਜੀਵਨ ਦੇ ਵਿੱਚ ਟਿਕਾ ਆ ਜਾਵੇ, ਜੀਵਨ ਜੀਵਨ ਦੇ ਵਿੱਚ ਨਿਮਰਤਾ ਆ ਜਾਵੇ। ਫਿਰ ਇਹ ਜਨਮ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮਿਲੇ। ਕੱਲ ਪੈਸੇ ਕਿਹਨੇ ਭੇਜੇ ਸੀ ਜੀ?
ਕੱਲ ਪੈਸੇ ਦੇ ਕੱਲ ਬੋਲਦੇ ਜੀ, ਕੱਲ ਇੱਕ ਕਣਕ ਦਾ ਗੱਟਾ ਆਇਆ।
ਨਹੀਂ ਜੀ, ਪੈਸੇ ਨਹੀਂ ਬੋਲੇ।
ਪੈਸੇ ਆਪਾਂ ਬੋਲੇ ਨਾਲ ਦੀ ਨਾਲ।
ਉਹ ਪੈਸੇ ਦੱਸੋ ਜਿਹੜੇ ਸੇਵਾਦਾਰ ਆਏ ਸੀਗੇ, ਜਿਨ੍ਹਾਂ ਦੇ ਝੋਨੇ ਵਾਲਿਆਂ ਨੇ ਸੇਵਾ ਕੀਤੀ, ਦੱਸਿਓ ਮਾੜਾ ਜਿਹਾ ਨਾਂ। ਜੀਤ ਸਿੰਘ ਸੀ ਉਹਨਾਂ ਦਾ ਨਾਂ?
ਹਾਂ, ਉਹ ਆਏ ਸੀ ਜੀਤ ਸਿੰਘ, ਜੀਤ ਸਿੰਘ ਸਿੰਘ ਉਹ ਕਦੇ ਆਪਣਾ, ਹਾਂ, ਕਦੇ ਸੀ।
ਜੀਤ ਸਿੰਘ ਸਨਫ ਗੁਰਦੇਵ ਸਿੰਘ, ਝੋਨਾ ਲਾਉਣ ਵਾਲੇ ਆ ਭਾਈ, ਤਾਂ ਗੱਲ ਕਰ ਰਿਹਾ ਦਾਸ।
ਜਿਹੜੇ ਜਿਹੜੇ ਵਾਲੇ ਕੋਈ
ਪਰਿਵਾਰ ਨਾ ਝੋਨਾ ਲਾਉਣ ਵਾਲੇ ਪਰਿਵਾਰਾਂ ਨੇ ਏਮਜ ਹਸਪਤਾਲ ਦੇ ਵਾਸਤੇ ਆਪਦੇ ਦਸਵੰਧ ਵਿੱਚੋਂ ਸੌ ਸੌ ਰੁਪਈਆ ਪਾ ਕੇ ਦਸ ਬਾਰਾਂ ਜਣਿਆਂ ਨੇ ਹਜ਼ਾਰ ਰੁਪਈਏ ਦੀ ਸੇਵਾ ਕੀਤੀ ਹੈ ਜੀ, ਹਜ਼ਾਰ ਰੁਪਈਏ ਦੀ ਸੇਵਾ ਕੀਤੀ ਹੈ। ਇਹਨਾਂ ਗਰੀਬ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ। ਸੱਚੇ ਪਾਤਸ਼ਾਹ ਕਿਰਤ ਕਮਾਈ 'ਚ ਬਰਕਤਾਂ ਪਾਈ, ਤੰਦਰੁਸਤੀ ਰੱਖੀ, ਬੱਚਿਆਂ ਨੂੰ ਨਸ਼ਿਆਂ ਤੋਂ ਬਚਾ ਕੇ ਰੱਖੀ, ਮਾੜੇ ਪਾਸੇ ਨਾ ਲੱਗਣ ਦੇਈਂ ਮਹਾਰਾਜ, ਇਹੀ ਅਰਦਾਸ ਹੈ, ਆਪਣੇ ਚਰਨਾਂ ਨਾਲ ਜੋੜ ਕੇ ਰੱਖੀ।
ਆਟੇ ਦੇ ਗੱਟੇ ਵੀ ਆਏ।
ਹਾਂ, ਸੇ ਆਟੇ ਆਟੇ ਦੇ ਗੱਟੇ ਦੀ ਸੇਵਾ ਵੀ ਪਰਿਵਾਰ ਵੱਲੋਂ ਹੋਈ ਹੈ ਜੀ। ਸੋ ਸੱਚੇ ਪਾਤਸ਼ਾਹ ਸਾਰੇ ਹੀ ਗੁਰਸਿੱਖ ਪਰਿਵਾਰਾਂ ਉੱਤੇ ਆਪਣਾ ਮਿਹਰ ਭਰਿਆ ਹੱਥ ਰੱਖਣ। ਆਓ ਜੀ ਜਪੀਏ, ਪਰ ਕਾ ਬੁਰਾ ਨਾ ਰਾਖੋ ਚੀਤ, ਪਰ ਕਾ ਬੁਰਾ ਨਾ ਰਾਖੋ ਚੀਤ।